ਅੱਜ ਆਪਾਂ ਕਰਾਂਗੇ ਤਿੰਨ ਅੱਖਰਾਂ ਵਾਲੇ ਸ਼ਬਦ ਅਤੇ ਵਾਕ। ਗੱਗਾ ਰਾਰਾ ਮੰਮਾ ਗਰਮ, ਨੰਨਾ ਰਾਰਾ ਮੰਮਾ ਨਰਮ, ਕੱਕਾ ਲੱਲਾ ਮੰਮਾ ਕਲਮ, ਨੰਨਾ ਗੱਗਾ ਰਾਰਾ ਨਗਰ, ਮੰਮਾ ਟੈਂਕਾ ਰਾਰਾ ਮਟਰ, ਐੜਾ ਮੰਮਾ ਰਾਰਾ ਅਮਰ, ਕੱਕਾ ਮੰਮਾ ਲੱਲਾ ਕਮਲ, ਫੱਫਾ ਰਾਰਾ ਸ਼ੱਸ਼ਾ ਫਰਸ਼, ਪੱਪਾ ਵਾਵਾ ਨੰਨਾ ਪਵਨ, ਭੱਬਾ ਵਾਵਾ ਨੰਨਾ ਭਵਨ, ਰਾਰਾ ਮੰਮਾ ਨੰਨਾ ਰਮਨ, ਵਾਵਾ ਤੱਤਾ ਨੰਨਾ ਵਤਨ, ਮੰਮਾ ਦੱਦਾ ਨੰਨਾ ਮਦਨ, ਭੱਬਾ ਜੱਜਾ ਨੰਨਾ ਭਜਨ, ਐੜਾ ਮੰਮਾ ਨੰਨਾ ਅਮਨ, ਪੱਪਾ ਰਾਰਾ ਸੱਸਾ ਪਰਸ, ਸੱਸਾ ਡਾੜਾ ਕੱਕਾ ਸੜਕ, ਕੱਕਾ ਨਾਣਾ ਕੱਕਾ ਕਣਕ, ਚੱਚਾ ਮੰਮਾ ਕੱਕਾ ਚਮਕ, ਨੰਨਾ ਮੰਮਾ ਕੱਕਾ ਨਮਕ, ਕੱਕਾ ਰਾਰਾ ਦੱਦਾ ਕਰਦ, ਦੱਦਾ ਰਾਰਾ ਦੱਦਾ ਦਰਦ, ਬੱਬਾ ਲੱਲਾ ਬੱਬਾ ਬਲਬ, ਬੱਬਾ ਲੱਲਾ ਦੱਦਾ ਬਲਦ। ਹੁਣ ਵਾਕ ਕਰਦੇ ਹਾਂ। ਰਰਾ ਮੰਮਾ ਨੰਨਾ ਰਮਨ, ਖੱਕਾ ਤੱਤਾ ਖੱਤ, ਫੱਫਾ ਡਾੜਾ ਫੜ, ਰਮਨ ਖੱਤ ਫੜ। ਚੱਚਾ ਰਾਰਾ ਨੰਨਾ ਚਰਨ, ਜੱਜਾ ਲੱਲਾ ਜਲ, ਭੱਬਾ ਰਾਰਾ ਭਰ, ਚਰਨ ਜਲ ਭਰ। ਐੜਾ ਮੰਮਾ ਰਾਰਾ ਅਮਰ, ਘੱਗਾ ਰਾਰਾ ਘਰ, ਵਾਵਾ ਡਾੜਾ ਵੜ, ਅਮਰ ਘਰ ਵੜ। ਬੱਬਾ ਲੱਲਾ ਬੱਬਾ ਬਲਬ, ਗੱਗਾ ਰਾਰਾ ਮੰਮਾ ਗਰਮ, ਹਾਹਾ ਨੰਨਾ ਹਨ, ਬਲਬ ਗਰਮ ਹਨ। ਮੰਮਾ ਟੈਂਕਾ ਰਾਰਾ ਮਟਰ, ਨੰਨਾ ਰਾਰਾ ਮੰਮਾ ਨਰਮ, ਹਾਹਾ ਨੰਨਾ ਹਨ, ਮਟਰ ਨਰਮ ਹਨ। ਅਮਨ, ਐੜਾ ਮੰਮਾ ਨੰਨਾ ਅਮਨ, ਕੱਕਾ ਲੱਲਾ ਮੰਮਾ ਕਲਮ, ਘੱਗਾ ਡਾੜਾ ਘੜ, ਅਮਨ ਕਲਮ ਘੜ। ਕੱਕਾ ਰਾਰਾ ਨੰਨਾ ਕਰਨ, ਮੰਮਾ ਦੱਦਾ ਦੱਦਾ ਮਦਦ, ਕੱਕਾ ਰਾਰਾ ਕਰ, ਕਰਨ ਮਦਦ ਕਰ। ਮੰਮਾ ਦੱਦਾ ਨੰਨਾ ਮਦਨ, ਕੱਕਾ ਰਾਰਾ ਦੱਦਾ ਕਰਦ, ਫੱਫਾ ਡਾੜਾ ਫੜ। ਇਹ ਸਨ ਆਪਣੇ ਤਿੰਨ ਅੱਖਰੀ ਸ਼ਬਦ।